ਓਏ ਹੋਏ ਹੋਏ ਮਿੱਤਰੋ, ਨਜ਼ਾਰੇ ਲੱਗੇ ਪਏ ਨਜ਼ਾਰੇ। ਕਹਿੰਦੇ ਮੀਂਹੋਂ ਮੀਂਹ ਹੋਇਆ ਪਿਆ, ਮੀਂਹੋਂ ਮੀਂਹ। ਕਹਿੰਦੇ ਠੰਡ ਨਹੀਂ ਹੁੰਦੀ, ਠੰਡ ਨਹੀਂ ਹੁੰਦੀ, ਹੁਣ ਸਾਹਮਣੇ ਠੰਡ ਪਾਉ ਭਾਈ ਪਟਾਕਾ ਪੂਰਾ। ਗੱਲਬਾਤ ਯੈਸ, ਕੱਪੜੇ ਪ੍ਰੈਸ। ਮੀਂਹ ਨੇ ਯਾਰ ਸਵੇਰ ਦਾ ਪਟਾਕਾ ਜਿਹਾ ਪਾਇਆ ਪਿਆ। ਮੈਨੂੰ ਨੋਟੀਫਿਕੇਸ਼ਨ ਆ ਜਾਂਦੀ ਹੈ ਵੈਦਰ ਤੇ, ਕਹਿੰਦੇ ਹਾਈ ਅਲਰਟ, ਮੀਂਹ ਬਹੁਤ ਤੇਜ਼ ਮੀਂਹ ਆਊਗਾ, ਕਹਿੰਦੇ ਮੇਰੇ ਵੀਰੋ ਬਹੁਤ ਤੇਜ਼ ਮੀਂਹ। ਐਦਾਂ ਦਾ ਮੌਸਮ ਵੈਸੇ ਬੜਾ ਘੈਂਟ ਲੱਗਦਾ। ਓਏ ਹੋਏ ਹੋਏ ਹੋਏ, ਪਟਾਕਾ ਹੀ ਪਿਆ ਪਿਆ ਯਾਰ, ਪਟਾਕਾ ਹੀ। ਐਦਾਂ ਦਾ ਮੌਸਮ ਵੈਸੇ ਬੜਾ ਘੈਂਟ ਲੱਗਦਾ। ਹਲੇ ਆਪਾਂ ਸੋਚਦੇ ਸੀ ਗੱਡੀਆਂ ਨੂੰ, ਅੱਜ ਆਪਾਂ ਸੋਚਦੇ ਸੀਗੇ, ਪਲੈਨਿੰਗ ਕਰਦੇ ਸੀਗੇ ਵੀ ਅੱਜ ਕ੍ਰਿਸਟਾ ਨੂੰ ਵੀ ਇਨੋਵਾ ਨੂੰ ਵੀ ਧਵਾ ਕੇ ਥੱਲੇ ਡੀਜ਼ਲ ਮਰਵਾ ਦਈਏ। ਜੇ ਡੀਜ਼ਲ ਮਰਵਾਇਆ ਹੁੰਦਾ ਤਾਂ ਵੇਸਟ ਆਫ ਮਨੀ ਹੋ ਗਈ ਸੀ। ਤੇ ਖੁਸ਼ਕ ਜਿਹੀਆਂ ਬਹੁਤ ਹੋਈਆਂ ਥੱਲੇ, ਮੈਂ ਕਿਹਾ ਡੀਜ਼ਲ ਡੂਜ਼ਲ ਮਰਵਾਈਏ, ਪਰ ਮੀਂਹ ਨੇ ਤਾਬੜ ਤੋੜ ਮੀਂਹ ਪਿਆ, ਕਹਿੰਦੇ ਤਾਬੜ ਤੋੜ ਮੀਂਹ ਪਿਆ ਆਪਣੇ ਸ਼ਹਿਰ। ਨਜ਼ਾਰੇ ਲੈਣ ਲੱਗੇ, ਚਿੱਲ ਕਰਨ ਲੱਗੇ। ਮੀਂਹ 'ਚ ਘੁੰਮ ਕੇ ਨਜ਼ਾਰਾ ਵੱਖਰਾ ਆਉਂਦਾ ਯਾਰ, ਵੱਖਰਾ ਜਿਹਾ ਨਜ਼ਾਰਾ ਆਉਂਦਾ ਮੀਂਹ 'ਚ ਤਾਂ ਘੁੰਮ ਕੇ। ਗੱਲਬਾਤ ਯੈਸ, ਕੱਪੜੇ ਪ੍ਰੈਸ ਹੋਏ ਪਏ ਬਾਬਿਓ, ਪ੍ਰੈਸ ਹੋਏ ਪਏ। ਹੋ ਗਈ ਲਿੱਛ ਲਿੱਛ। ਕੱਲੇ ਤੋਂ ਆਈ ਸੀ ਹਲੇ, ਕੱਲੇ ਹੀ ਕੱਲੇ ਤੋਂ ਆਈ ਸੀ। ਮੈਂ ਬਾਈ ਨੂੰ ਰੋਕਿਆ, ਮੈਂ ਕਿਹਾ ਇੱਕ ਦਿਨ ਰੋਕ ਕੇ ਧਵਾਣੇ। ਧੰਨ ਧੰਨ ਕਰਾਤੀ ਮੀਂਹ ਨੇ, ਧੰਨ ਧੰਨ। ਆ ਜਾਓ, ਇਹਦੀ ਵੀ ਧੰਨ ਧੰਨ ਕਰਾਈ ਪਈ ਸੀ ਪੂਰੀ। ਹਲੇ ਮੈਂ ਸੋਚਦਾ ਸੀ ਵੀ ਇਹਨਾਂ ਦੋਵਾਂ ਨੂੰ ਡੀਜ਼ਲ ਭਰਵਾ ਦਈਏ, ਇਹਨੂੰ ਵੀ ਕ੍ਰਿਸਟਾ ਨੂੰ ਵੀ। ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਤੇ ਲੈ ਵੇ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਮੇਰਾ ਭਰਾ ਲਾਈਕ ਕਰ ਦਿਓ। ਸਾਡੀ ਇੰਸ਼ੋਰੈਂਸ ਮੁੱਕਣ ਲੱਗੀ ਆ ਕ੍ਰਿਸਟਾ ਦੀ, ਤੇ ਇੰਸ਼ੋਰੈਂਸ ਕਰਵਾਉਣ ਆ ਗਏ ਆ ਟੋਇਟਾ 'ਚ। ਹੁਣ ਦੇਖਦੇ ਆ ਕਿੰਨੇ ਦਾ ਸ਼ਗਨ ਪਾਉਂਦੇ ਆ ਸਾਨੂੰ। ਵੈਸੇ ਫੋਨ ਤੇ ਪੁੱਛਿਆ ਵਾ, ਤਰੇਹਠ ਹਜ਼ਾਰ ਦਾ ਕਹਿੰਦੇ ਆ। ਟਰਸਟ ਟੂ ਟੋਇਟਾ ਭਾਜੀ, ਟਰਸਟ ਟੂ ਮਾਰੂਤੀ ਸੁਜ਼ੂਕੀ ਭਾਜੀ। ਆਏ ਹੋਏ, ਪਹੁੰਚ ਗਿਆ ਟੋਇਟਾ 'ਚ। ਕੰਮ ਰੱਛੋ ਰੱਛੀ ਹੋਇਆ ਪਿਆ ਪੂਰਾ, ਰੱਛੋ ਰੱਛ। ਲੈ ਵੀ ਮਿੱਤਰੋ, ਓਰੀਐਂਟਲ ਦਾ ਸ਼ਗਨ ਪਵਾਤਾ ਆਪਾਂ ਸਾਢੇ ਬਤਾਲੀ ਹਜ਼ਾਰ ਰੁਪਏ ਦਾ ਅੱਜ। ਸਾਢੇ ਬਤਾਲੀ ਹਜ਼ਾਰ ਦੀ ਲਾਟਰੀ ਪਾਤੀ ਅੱਜ ਟੋਇਟਾ 'ਚ ਆ ਕੇ। ਤੇ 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 ਮਿੱਤਰ ਪਿਆਰਿਓ, ਟੋਇਟਾ ਨੂੰ ਅਲਵਿਦਾ ਕਹਿ ਕੇ ਆਪਾਂ ਨਿਕਲਣ ਲੱਗੇ ਹਾਂ ਅੱਜ। ਆਉਣ ਲੱਗੇ ਨੇ ਦੋ ਕੇ ਸ਼ਾਟ ਲਏ ਸੀ, ਦੋ ਕੇ ਸ਼ਾਟ, ਦੋ ਕੇ ਸ਼ਾਟ ਲਏ ਸੀ। ਬਿਲਕੁਲ ਕਰਾਇਆ ਜੀ, ਇੰਸ਼ੋਰੈਂਸ ਕਰਾਈ ਭਾਜੀ, ਹਾਂ ਇੰਸ਼ੋਰੈਂਸ ਕਰਾਈ ਜੀ। ਠੀਕ ਹੈ, ਜਾਈਏ ਜੀ। ਠੀਕ। ਤੇ ਇਹ ਬਾਈ ਜਿਹੜੇ ਗੇਟ ਦੇ ਅੰਦਰ ਨਾ, ਤੇ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਯਾਰ ਪੁੱਛ ਗਿੱਛ ਕਰਨਾ, ਤੇ ਗੱਡੀ ਏਜੰਸੀ 'ਚ ਕੋਈ ਲੈ ਨਾ ਜਾਵੇ ਚੱਕ ਕੇ, ਜਾਂ ਕੋਈ ਲੁੱਟ ਖੋਹ ਨਾ ਆ ਜਾਵੇ। ਕਿੱਧਰ ਜਾਓ? ਟੀ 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 ਸੀਟ ਬੈਲਟ ਯਾਰ ਲਾ ਕੇ ਰੱਖਿਆ ਕਰੋ ਭਰਾਵਾ, ਆਨਲਾਈਨ ਚਲਾਨ ਹੋਈ ਜਾਂਦੇ ਅੱਜ ਕੱਲ੍ਹ ਤਾਂ, ਫੋਟੋ ਤੇ ਚਲਾਨ ਕਰੀ ਜਾਂਦੇ ਆ। ਕੋਈ ਆਰਸੀ ਨਹੀਂ ਲੈਂਦੇ, ਕੋਈ ਗੱਡੀ ਨਹੀਂ ਰੋਕਦੇ, ਕੋਈ ਮਤਲਬ ਲਾਇਸੈਂਸ ਨਹੀਂ ਤੁਹਾਨੂੰ ਪੁੱਛਦੇ, ਸਿੱਧਾ ਤੁਹਾਨੂੰ ਮੈਸੇਜ ਆਉਂਦਾ। ਗੱਡੀਆਂ ਆਪਣੋ ਆਪਣੀਆਂ ਨਾ ਕਰਾ ਕੇ ਰੱਖੋ ਭਾਈ, ਗਾਹਾਂ ਗਾਹਾਂ ਹਾਲਾਤ ਬਹੁਤ ਮਾੜੇ ਆ ਭਾਜੀ, ਹਨਾ? ਇਦਾਂ ਹੀ ਆ ਭਾਈ। ਤੇ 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 ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਆ ਗਏ ਆ ਮਾਰੂਤੀ ਸੁਜ਼ੂਕੀ 'ਚ। ਸਾਡੇ ਮਾਰੂਤੀ ਲਵਰ ਭਾਈ ਬੈਠੇ ਪਿੱਛੇ। ਭਾਈ ਗੱਡੀ ਇੱਧਰ ਪਾਰਕਿੰਗ 'ਚ ਲਾ ਦਈਏ ਤੇ ਗੱਡੀ
ਵੜਦਿਆਂ ਨੂੰ ਗਾਰਾ ਟੱਕਰ ਉਹ ਗੱਡੀ ਕਿੱਦਾਂ ਦੀ ਆ? ਉਹ ਕਿਵੇਂ ਆ?
ਮਾਰੂਤੀ ਸੁਜ਼ੂਕੀ 'ਚ ਆ ਗਏ।
ਖੜੀ ਸਾਹਮਣੇ, ਆਹ ਸਾਹਮਣੇ ਖੜੀ ਹੈ।
ਡਿਜ਼ਾਇਰ ਨਵੀਂ ਡਿਜ਼ਾਇਰ ਹੈ। ਕਿੱਥੇ
ਨਵੀਂ ਆਈ ਜਿਹੜੀ
ਹਾਂ, ਆਹ ਹੋਰ ਇੱਥੇ ਲਾ ਦੇ।
ਕਿੱਥੇ ਇੱਥੇ ਲਾ ਦਈਏ ਯਾਰ। ਡਿਜ਼ਾਇਰ ਬਹੁਤ ਸੋਹਣੀ ਆਈ ਭਾਈ ਨਵੀਂ, ਬਹੁਤ ਸੋਹਣੀ ਆਈ। ਸਨ ਰੂਫ ਲੱਗਿਆ ਇਹਦੇ ਉੱਪਰ।
ਸੀਐਨਜੀ
ਓਏ ਹੋਏ, ਪੈਟਰੋਲ ਸੀ।
ਪੈਟਰੋਲ ਵੀ ਹੈਗੀ, ਸੀ ਐਨ ਜੀ ਵੀ ਹੈਗੀ।
ਪਰਮਿਟ ਨਹੀਂ ਦਿੰਦੇ ਯਾਰ ਇੱਕ
ਫਿਰ ਆਪਾਂ ਪ੍ਰਾਈਵੇਟ ਹੈ,
ਸੋਹਣੀ ਬਹੁਤ ਲੱਗਦੀ ਡਿਜ਼ਾਇਰ ਭਾਜੀ, ਹਨਾ?
ਹੈ।
ਪ੍ਰਾਈਵੇਟ ਹੈ।
ਟੋਇਟਾ ਲਿਆਂਦੀ ਆਪਾਂ ਮਾਰੂਤੀ 'ਚ ਤੇ ਜਾਂਦੇ ਜਾਂਦੇ ਡਿਜ਼ਾਇਰ ਬਾਰੇ ਪੁੱਛਣ ਲੱਗੇ। ਡਿਜ਼ਾਇਰ ਲੈਣ ਦੀ ਸਲਾਹ ਸੀ। ਡਿਜ਼ਾਇਰ ਬਹੁਤ ਸੋਹਣੀ ਆਈ ਨਵੀਂ ਯਾਰ, ਇਸ਼ਕ ਹੀ ਆ, ਇਸ਼ਕ ਹੈ ਡਿਜ਼ਾਇਰ ਤਾਂ। ਜਿਹੜੀ ਚ ਸਨਰੂਫ ਵਾਲਾ ਮਾਡਲ ਆ, ਉਹ ਬੜਾ ਘੈਂਟ ਲੱਗਦਾ। ਸੋਹਣੀ ਬਹੁਤ ਲੱਗਦੀ ਯਾਰ, ਪਿੱਛੋਂ ਵੀ ਮੋਹਰ ਤੇ ਵੀ। ਕੰਪਨੀ ਵੱਲੋਂ ਐਲ ਈ ਡੀ ਪਾਤੀ ਇਹਨੂੰ। ਇਸ਼ਕ ਜਿਹਾ ਲੱਗਦਾ ਨਾ, ਇਸ਼ਕ ਇਸ਼ਕ। ਸਵਿਫਟ ਨਵੀਂ ਮਾਰੂਤੀ ਸੁਜ਼ੂਕੀ 'ਚ ਆ ਗਏ ਆ ਭਾਈ। ਡਿਜ਼ਾਇਰ ਬਹੁਤ ਸੋਹਣੀ ਲੱਗੀ ਮੈਨੂੰ, ਹੋਰ ਗੱਲਾਂ ਦਾ ਹਨਾ। ਡਿਜ਼ਾਇਰ ਵਧੀਆ ਲੱਗੀ, ਹੋਰ ਗੱਲਾਂ ਦੀ ਗੱਲਾਂ। ਆਹ ਨਵੀਂ ਆਈ ਜੀ, ਸਨਰੂਫ ਵਾਲੀ ਵੀ ਆਉਂਦੀ ਆ। ਵਧੀਆ ਬਣਾਤੀ ਇਹਨੂੰ, ਅਲੋਏ ਟਾਇਰ ਪੈਣੇ ਨਾ, ਬੜੀ ਘੈਂਟ ਲੱਗਣੀ ਹਨਾ। ਸੋਹਣੀ ਬਹੁਤ ਬਣਾਤੀ, ਐਨ ਪੂਰਾ ਲਗਜ਼ਰੀ ਪਨ ਜਿਹਾ ਮਹਿਸੂਸ ਹੁੰਦਾ ਇਹ 'ਚੋਂ ਨਾ, ਫੀਲ ਜਿਹੀ ਆਉਂਦੀ ਆ। ਨਾ ਨਾ, ਸਮਾਰਟ ਹਾਈਬ੍ਰਿਡ ਭਾਜੀ, ਇਹ ਸੀ ਐਨ ਜੀ ਨਹੀਂ, ਸਮਾਰਟ ਹਾਈਬ੍ਰਿਡ ਬੈਟਰੀ, ਬੈਟਰੀ ਵਾਲੀ, ਬੈਟਰੀ ਵਾਲੀ। ਓਏ ਹੋਏ, ਬਰੀਜ਼ਾ। ਪਰ ਆਹ ਡਿਜ਼ਾਇਰ ਬਹੁਤ ਸੋਹਣੀ ਲੱਗੀ ਯਾਰ ਮਿੱਤਰੋ, ਡਿਜ਼ਾਇਰ ਵਾਕਈ ਬਹੁਤ ਸੋਹਣੀ ਲੱਗੀ। ਹੁਣ ਸਾਡੀ ਵੀ ਸਲਾਹ ਬਣਦੀ ਆ ਜਾਂ ਡਿਜ਼ਾਇਰ ਲੈਣ ਦੀ ਜਾਂ ਆਰਟੀਕਾ ਲੈਣ ਦੀ। ਹੁਣ ਡਬਲ ਮਾਈਂਡ ਆਪਣਾ ਬੜਾ ਹੋਇਆ ਵਾ, ਤਾਂ ਹੁਣ ਦੇਖਦੇ ਆ। ਮੈਂ ਕਿਹਾ ਅਟਿਓਸ ਸੇਲ ਕਰ ਦਾਂਗੇ, ਆਰਟੀਕਾ ਜਾਂ ਡਿਜ਼ਾਇਰ।
ਉਹ ਲੈ ਲਾਂਗੇ।
ਅੱਛਾ ਖੁੱਲੀ ਆ, ਮੈਂ ਵੀ ਬਾਹਰੋਂ ਸ਼ਾਟ ਲਈ ਜਾਂਦਾ। ਗੱਡੀ ਖੁੱਲੀ ਆ, ਅੰਦਰੋਂ ਵੀ ਬਹੁਤ ਸੋਹਣੀ ਬਣਾਤੀ ਯਾਰ ਗੱਡੀ। ਓਏ ਹੋਏ ਹੋਏ, ਇਸ਼ਕ ਹੈ ਯਾਰ, ਇਸ਼ਕ ਹੈ। ਵਧੀਆ ਲੱਗਦਾ ਯਾਰ, ਬਹੁਤ ਸੋਹਣੀ। ਤਾਂ ਹੁਣ ਦੇਖਦੇ ਆ ਤੇ ਕਿਹੜੀ ਗੱਡੀ ਦੀ ਸਲਾਹ ਬਣਦੀ ਆਪਣੀ। ਅੱਛਾ, ਆਟੋਮੈਟਿਕ ਆ ਇਹ, ਆਟੋਮੈਟਿਕ ਰੇਸ ਬ੍ਰੇਕ।
ਮੈਂ ਕਿਹਾ ਕਦ ਜਾਣਾ,
ਮਾਰੂਤੀ ਸੁਜ਼ੂਕੀ ਹੋਇਆ ਪਿਆ ਸਾਰੇ ਪਾਸੇ, ਮਾਰੂਤੀ ਸੁਜ਼ੂਕੀ ਹੈ।
ਕਿੰਨੇ ਵਜੇ?
ਪਰ ਡਿਜ਼ਾਇਰ ਸੋਹਣੀ ਬੜੀ ਲੱਗਦੀ ਬਾਬੇ, ਉਹ ਸਾਢੇ ਨੌ ਲੱਖ ਤੋਂ ਸਟਾਰਟ ਆ। ਓਏ ਹੋਏ ਹੋਏ ਹੋਏ, ਇਸ਼ਕ ਹੀ ਆ ਪਰ ਇਸ਼ਕ
ਮੈਂ ਕਿਹਾ ਕਿਤਨੇ ਵਜੇ ਜਾਣਾ ਹੈ?
ਇਸ਼ਕ ਇਸ਼ਕ। ਜੇ ਆਪਣੀ ਗੱਡੀ ਆਹ ਵਧੀਆ ਰੇਟ ਨਾਲ ਨਿਕਲ ਗਈ ਤਾਂ ਕੱਢ ਦੇਣੀ ਆਪਾਂ, ਹਨਾ ਭਾਈ? ਠੀਕ ਹੈ। ਤੇ ਉਹ ਫਿਰ ਡਿਜ਼ਾਇਰ ਫਿਰ ਡਿਜ਼ਾਇਰ ਲੈਣੀ ਸਹੀ ਹੈ ਕਿ ਆਰਟੀਕਾ ਲੈਣੀ ਸਹੀ ਹੈ?
ਹੂੰ
ਸਾਢੇ ਨੌ ਲੱਖ ਦੀ ਡਿਜ਼ਾਇਰ ਆ, ਆਰਟੀਕਾ ਲੈਣੀ ਕਰੀਏ ਨਾ।
ਫੇਰ ਤਾਂ ਆਈਟੀਆਈ ਲੈਣੀ ਕਰੀਏ। ਹੂੰ
ਸਾਢੇ ਕੁ ਦਸ ਗਿਆਰਾਂ ਲੱਖ ਚ ਆਰਟੀਕਾ ਪੈਂਦੀ, ਬਾਰਾਂ ਲੱਖ ਨੂੰ ਪੈਂਦੀ ਕੰਪਲੀਟ ਸਾਰੀ।
ਬਾਰਾਂ ਲੱਖ। ਹੂੰ
ਇਹ ਕੰਪਲੀਟ ਦਸ ਨੂੰ ਪੈਂਦੀ ਹੈ ਨਾ, ਸਾਢੇ ਨੌ ਨੂੰ।
ਇਹ ਸਾਢੇ ਨੌ,
ਜਿਹੜਾ ਮੈਂ ਉਹਨੂੰ ਪੁੱਛਿਆ ਉਹ ਸਾਢੇ ਅੱਠ ਦੀ ਆ, ਮੈਨੂੰ ਸਾਢੇ ਨੌ ਦੀ ਕਹਿੰਦਾ, ਕਹਿੰਦਾ ਸਾਢੇ ਨੌ ਦੀ ਆ।
ਸਾਢੇ ਅੱਠ ਦੀ ਹੈ। ਹੂੰ ਸਾਢੇ ਅੱਠ ਦੀ ਹੈ, ਸਾਢੇ ਨੌ ਦੀ ਹੈ।
ਜਿਹੜੀ ਸਾਢੇ ਨੌ ਦੀ ਆ ਉਹ ਆਟੋਮੈਟਿਕ ਆ, ਜਿਹੜੀ ਮੈਨੂਅਲ ਆ ਹੈਗੀ ਸਾਢੇ ਨੌ ਲੱਖ ਦੀ ਹੈ ਨਾ।
ਨਹੀਂ ਨਹੀਂ, ਮੈਨੂਅਲ ਹੀ ਹੈ, ਸਾਢੇ ਨੌ ਦੀ ਵੀ ਅਲੱਗ ਅਲੱਗ ਮਾਡਲ ਚ।
ਓਕੇ ਓਕੇ ਓਕੇ। ਤੇ ਮਿੱਤਰੋ ਮਾਰੂਤੀ ਸੁਜ਼ੂਕੀ ਦੇਖ ਕੇ ਆਇਆ, ਤੇ ਡਿਜ਼ਾਇਰ ਗੱਡੀ ਸੋਹਣੀ ਬਹੁਤ ਬਣਾਤੀ। ਮੈਂ ਸਾਡੀ ਸਲਾਹ ਬਣ ਰਹੀ ਸੀ ਡਿਜ਼ਾਇਰ ਲੈਣ ਦੀ, ਤਾਂ ਕਰਕੇ ਹੁਣ ਆਪਾਂ ਮਾਰੂਤੀ ਸੁਜ਼ੂਕੀ 'ਚ ਜਾ ਕੇ ਆਏ ਆ, ਆਪਾਂ ਪੁੱਛ ਕੇ ਆਏ ਆ ਡਿਸਕਾਊਂਟ ਵਗੈਰਾ ਕਿਆ ਚੱਲਦਾ ਗੱਡੀਆਂ ਦੇ ਨਾ, ਕਿਉਂਕਿ ਦਸੰਬਰ ਮਹੀਨੇ 'ਚ ਹਰੇਕ ਗੱਡੀ ਦੇ ਮਤਲਬ ਡਿਸਕਾਊਂਟ ਹੁੰਦਾ ਹੀ ਹੈ, ਪਰ ਜਿਹੜੀਆਂ ਗੱਡੀਆਂ ਵਧੀਆ ਟ੍ਰੈਂਡਿੰਗ 'ਚ ਵਿਕ ਰਹੀਆਂ ਉਹਨਾਂ ਤੇ ਕੋਈ ਡਿਸਕਾਊਂਟ ਨਹੀਂ ਹੈਗਾ। ਜਿੱਦਾਂ ਸਕਾਰਪੀਓ ਹੋ ਗਈ ਹੈ ਨਾ, ਕ੍ਰਿਸਟਾ ਹੋ ਗਈ, ਆਰਟਿਕਾ ਹੋ ਗਈ, ਇਹਨਾਂ ਤੇ ਨਹੀਂ ਹੋਣਾ ਭਾਈ ਡਿਸਕਾਊਂਟ ਹੈ ਨਾ।
ਨਹੀਂ ਨਹੀਂ, ਡੀਜ਼ਲ ਤੇ ਵੀ ਨਹੀਂ ਹੈ।
ਡਿਜ਼ਾਇਰ ਤੇ ਵੀ ਹੈ ਨਹੀਂ।
ਨਹੀਂ ਨਹੀਂ।
ਜਿਹੜੀਆਂ ਗੱਡੀਆਂ ਟ੍ਰੈਂਡਿੰਗ 'ਚ ਵਿਕ ਰਹੀਆਂ ਉਹਨਾਂ ਤੇ ਕੋਈ ਡਿਸਕਾਊਂਟ ਨਹੀਂ ਹੈਗਾ। ਜਿਹੜੀ ਉੱਦਾਂ ਗੱਡੀਆਂ ਉਦੋਂ ਮੈਂ ਮਹਿੰਦਰਾ 'ਚ ਗਿਆ ਸਕਾਰਪੀਓ ਨਾਲ, ਕਹਿੰਦੇ ਬਲੈਰੋ ਲੈ ਲਓ ਡੇਢ ਲੱਖ ਦਾ ਡਿਸਕਾਊਂਟ ਦਊਂਗੇ, ਬਲੈਰੋ ਤੇ ਡੇਢ ਲੱਖ ਦਾ ਡਿਸਕਾਊਂਟ।
ਹੂੰ ਹੁਣ ਨਹੀਂ ਡਿਸਕਾਊਂਟ।
ਹੁਣ ਇੰਸ਼ੋਰੈਂਸ ਕਰਾਉਣ ਆਏ ਸੀ, ਨਾਲੇ ਗੱਡੀ ਦਾ ਪਤਾ ਕਰਿਆ, ਹੁਣ ਚੱਲੇ ਆਂ ਵਾਪਸ।
ਹਾਂ
ਪਹਿਲਾਂ ਮਾਂ ਦੀ ਵਾਰ ਕੋਈ ਸ਼ਾਟ ਲਿਆ ਨਹੀਂ, ਮੈਂ ਕਿਹਾ ਅੱਧੇ ਸ਼ਾਟ ਲੈ ਲੈਂਦੇ, ਬਲੌਗ ਬਣ ਜਿਓ ਮਿੱਤਰੋ।
ਹਾਂ।
ਮਿੱਤਰੋ ਮਿੱਤਰੋ ਪਹਿਲਾਂ ਮੈਂ ਬਲੌਗ ਬਣਾਇਆ ਨਹੀਂ, ਸ਼ਾਟ ਕੋ ਲਿਆ ਨਹੀਂ, ਨਜ਼ਾਰਾ ਜਿਹਾ ਨਹੀਂ ਸੀਗਾ, ਵਾਈਬ ਜੀ ਸੀਗੀ ਨਹੀਂ, ਉਹ ਵਾਈਬ ਜੀ ਮਾੜੀ ਜਿਹੀ ਆਈ ਆ। ਮੈਂ ਕਿਹਾ ਬਲੌਗ ਬਣਾਉਣੇ ਯਾਰ, ਭਰਾਵਾਂ ਨੂੰ ਦਿਖਾਣੇ ਬਲੌਗ। ਤੇ ਤੇ ਇੰਸ਼ੋਰੈਂਸ ਕਰਾ ਕੇ ਆ ਗਏ ਆ ਤੇ ਮੁੜ ਕੇ ਇੱਥੇ ਜਾਲ ਲਏ।
ਉਹ ਕਿੱਦਾਂ ਗਲਤ ਹੱਥ ਪਾ
ਮੈਂ ਕਿਹਾ ਓਏ ਹੋਏ ਕਿੰਨਾ ਗਲਤ ਬੰਦਾ ਗੱਡੀ ਕੱਢ ਕੇ ਗਿਆ ਇੱਥੇ ਯਾਰ। ਕੱਟ ਦਿੱਤਾ ਵਾ, ਕੱਟ ਹੈਗਾ ਬਹੁਤ ਡੇਂਜਰ ਜਿਹਾ। ਲਾਈਟ ਵੈਸੇ ਲਾਤੀ, ਲਾਈਟਾਂ ਇੱਥੇ ਹੋਰ ਚਾਹੀਦੀਆਂ, ਦੂਰੋਂ ਬੰਦੇ ਨੂੰ ਪਤਾ ਹੋਣਾ ਚਾਹੀਦਾ, ਗੱਡੀਆਂ ਬਹੁਤ ਸਪੀਡ 'ਚ ਆਉਂਦੀਆਂ।
ਇੱਥੇ ਏਦਾਂ ਨਹੀਂ ਲੰਘ ਹੋਣਾ, ਹੁਣ ਉਹ ਲੰਘ ਹੋ ਜਾਂਦਾ ਸਾਡੇ।
ਨਹੀਂ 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 ਕਾਹਨੂੰ ਮੈਂ ਰਿਸਕ ਲੈਣਾ, ਬਹੁਤ ਬਹੁਤ ਸਪੀਡ 'ਚ ਆਉਂਦੇ ਲੋਕ ਭਰਾਵਾ।
ਹੁਣ ਲੰਘਾ ਦੇ, ਹੁਣ ਲੰਘਾ ਦੇ, ਇਹਨਾਂ ਰੋਕਣਾ, ਲੰਘਣ ਨਹੀਂ ਦੇਣਾ ਨਹੀਂ। ਤੁਹਾਨੂੰ ਪਤਾ ਲਾਈਨ ਟੁੱਟਣੀ ਨਹੀਂ ਸਾਡੇ ਪਿੱਛੇ।
ਤੇ ਮਿੱਤਰੋ ਮਿੱਤਰੋ ਕੱਟਾਂ ਕੁੱਟਾਂ ਤੇ
ਵਿਜੇ ਦੀ ਗੱਲ ਠੀਕ, ਉਹਨਾਂ ਤੇਲ ਹੀ ਫੂਕ ਦੇਣਾ ਫੇ।
ਵਿਜੇ ਭਾਈ ਕਹਿੰਦਾ ਇਹ ਦੋ ਹਜ਼ਾਰ ਦਾ ਤੇਲ ਪਾਉਣਾ, ਹਜ਼ਾਰ ਦਾ ਇੱਥੇ ਫੂਕ ਦੇਣਾ। ਯਾਰ ਵਿਜੇ ਭਾਈ ਮੈਂ ਠੰਡਾ ਜਿਹਾ ਡਰਾਈਵਰ ਆ ਭਾਜੀ, ਮੈਂ ਬਹੁਤ ਠੰਡਾ ਡਰਾਈਵਰ ਆ।
ਨਵੇਂ ਠੰਡਾ ਚੱਲਣਾ।
ਹਾਂ ਤੇ
ਚੌਵੀ ਸੌ ਦਾ ਪਾ ਦੇ, ਚਾਰ ਸੌ ਨਗਦ ਨੇ, ਦੋ ਹਜ਼ਾਰ ਕੋ।
ਉਹ ਪਰਲੇ ਟੱਪ ਤੇ ਚੜ
ਓਕੇ, ਓਏ ਹੋਏ ਕਿਆ ਹਾਲ ਕਰਤੇ ਉਹਨਾਂ ਨੇ ਭਾਈ, ਸ਼ੈੱਡ ਪਾਉਣ ਲੱਗੇ ਨਾ।
ਸ਼ੈੱਡ ਪਾਉਣ ਲੱਗੇ ਨਵੇਂ।
ਓਏ ਹੋਏ ਹੋਏ ਪੰਪ ਤੇ ਮੈਂ ਕੱਦੂ ਹੋਇਆ ਪਿਆ ਪੂਰਾ ਕੱਦੂ, ਕੰਮ ਕੱਦੂ ਉਹ ਕੱਦੀ ਹੋਇਆ ਪਿਆ।
ਕੋਈ ਪ੍ਰੋਬਲਮ ਆਈ?
ਇੰਸ਼ੋਰੈਂਸਾਂ ਭਰਾਵਾ ਪੰਜ ਛੇ ਤਰ੍ਹਾਂ ਦੀਆਂ ਸੀਗੀਆਂ, ਅਠੱਤਰ ਅਠਾਸੀ ਹਜ਼ਾਰ ਤੱਕ ਇੰਸ਼ੋਰੈਂਸ ਸੀਗੀ। ਤਾਂ ਆਪਾਂ ਕਰਾਈ ਆ ਓਰੀਐਂਟਲ ਦੀ, ਪਹਿਲਾਂ ਸੀਗੀ ਐਸ ਬੀ I ਦੀ।
ਬਸ ਠੀਕ ਹੈ, ਚਲਾ ਕੇ ਦਿਖਾ ਲੂੰਗਾ ਜੇ ਸਹੀ ਹੈ।
ਤਾਂ ਸਰਵਿਸ ਸਾਰਿਆਂ ਦੀ ਇੱਕ ਬਰਾਬਰ ਹੀ ਆ।
ਹਾਂ
ਟੈਬ ਡੈਪ ਕੈਪ ਕਰਾਈ ਫੁੱਲ, ਬੰਪਰ ਟੂ ਬੰਪਰ ਜਿਹੜੀ ਹੁੰਦੀ ਉਹੀ ਕਰਾਈ ਆ, ਕੱਲ੍ਹ ਨੂੰ ਮੁੱਕਣੀ ਸੀ।
ਆਪ ਅੱਧੀ ਹੁੰਦੀ ਹੈ, ਗਰੰਟੀ ਥੋੜੀ ਹੁੰਦੀ ਹੈ ਕੋਈ ਵੀ। ਗਰੰਟੀ ਨਹੀਂ ਹੁੰਦੀ ਕੋਈ ਵੀ ਇਹਦੀ, ਬਸ ਚਲਾ ਕੇ ਦੇ ਚੱਲਦੀਆਂ ਸਹੀ ਹੋਵੇ ਬਸ।
ਤੇ ਰੁਪਈਆ ਪੰਜਾਹ ਹਜ਼ਾਰ ਲੱਗ ਗਿਆ ਮੇਰੇ ਵੀਰੋ।
ਬਾਅਦ ਚ ਮੈਂ ਭਾਈ ਚਲਾ ਕੇ ਪਤਾ ਲੱਗੂਗਾ, ਜੇ ਕੋਈ ਪ੍ਰੋਬਲਮ ਲੱਗੀ ਫਿਰ ਚੇਂਜ ਤਾਂ ਕਰ ਲੂੰਗਾ ਨਾ।
ਤੇਲ ਤੂਲ ਫੁੱਲ ਹੋ ਗਿਆ ਮੇਰੇ ਵੀਰੋ, ਤੇਲ ਬਹੁਤ ਵਧੀਆ ਇਸ ਪੰਪ ਦਾ ਯਾਰ, ਜਾਲ ਲੈ ਸਾਡੇ ਬਹੁਤ ਘੈਂਟ ਤੇਲ ਆ, ਨਾਲੇ ਐਵਰੇਜ ਵਧੀਆ
ਹਾਂ ਹਾਂ, ਚਲਾ ਕੇ ਉਹੀ ਕਹਿੰਦਾ ਵੀ ਚਲਾ ਕੇ ਦੇਖਾਂਗੇ।
ਤੇ ਨਾਲੇ ਗੱਡੀ ਦਾ ਚਲਾਵਾ ਬਹੁਤ ਸੋਹਣਾ ਹੁੰਦਾ ਇਸ ਤੇਲ ਨਾਲ। ਤਾਂ ਆਪਾਂ ਇੱਧਰ ਨੂੰ ਜਾਈਦਾ, ਇੱਥੇ ਤੇਲ ਪਵਾਈਦਾ, ਜਾਲ ਲੈ ਘੈਂਟ ਤੇਲ ਆ ਘੈਂਟ।
ਅੱਛਾ ਜੀ।
ਉਹ ਕੱਟ ਤੋਂ ਮੁੜ ਕੇ ਆਏ, ਫੇਰ ਕੱਟ ਤੇ ਜਾਣਾ ਰੋਂਗ ਸਾਈਡ ਜਾ ਕੇ। ਆਹ ਟੋਇਟਾ ਦੀ ਗੱਡੀ ਆਂਦੀ ਸਰਵਿਸ ਕਰਨ ਬਲਾਚੌਰ, ਲੰਘ ਗਈ, ਸ਼ਾਟ ਲੈਣੀ ਹੋਇਆ ਹਾਈਲੈਕਸ। ਆਪਣੇ ਸ਼ਹਿਰ ਆ ਕੇ ਨਾ ਜੇ ਚਾਰ ਪੰਜ ਗੱਡੀਆਂ ਤਾਂ ਸ਼ਹਿਰ ਆ ਕੇ ਭਾਈ ਸਰਵਿਸ ਕਰ ਜਾਂਦੇ ਆ। ਟੋਇਟਾ ਵਾਲੇ ਹਾਈਲੈਕਸ ਲੈ ਕੇ ਆਉਂਦੇ, ਸਾਰਾ ਸਮਾਨ ਲੈ ਕੇ ਆਉਂਦੇ ਟੋਟਲੀ। ਸ਼ਾਟ ਲੈਣੀ ਹੋਇਆ ਗੱਡੀ ਲੰਘ ਗਈ ਤੇ ਪਹੁੰਚ ਗਏ ਸ਼ਹਿਰ ਬਲਾਚੌਰ ਮਿੱਤਰੋ। ਫੇਰ ਬੱਦਲ ਦਾ ਮੀਂਹ ਦਾ ਮਾਹੌਲ ਬਣ ਗਿਆ ਕਹਿੰਦੇ। ਤੇ ਮਿੱਤਰ ਪਿਆਰਿਓ ਮਿੱਤਰ ਪਿਆਰਿਓ ਘੁੰਮਦੇ ਘੁਮਾਉਂਦੇ ਪਹੁੰਚ ਗਏ ਪਿੰਡ ਜਗਤਪੁਰ। ਤੇ ਮੀਂਹੋਂ ਮੀਂਹ ਹੋਇਆ ਪਿਆ ਤੇ ਪਿੱਛੇ ਆਂਦੀ ਆਪਣੀ ਰਾਣੀ ਸੁੰਦਰਾ ਦਸ ਤਰਵੰਜਾ ਤੇ ਆਪਣਾ ਮਨੀ ਬਾਈਆਂ ਦਾ ਕਹਿੰਦੇ ਹੈ ਆਪਣੇ ਵਿਪਨ ਬ్రో ਵਾਲੀ ਕਾਰ ਹੈ, ਵਿਪਨ ਬ్రో ਵਾਲੀ। ਇਹ ਬੰਦਾ ਆਪਣੇ ਲਈ ਗੇਅਰ ਲੀਵਰ ਲੈ ਕੇ ਆਇਆ ਸੀ ਅਮਰੀਕਾ ਤੋਂ ਮਿੱਤਰੋ। ਇਹ ਬੰਦਾ ਘੈਂਟ ਬੰਦਾ, ਯਾਰਾਂ ਦਾ ਯਾਰ ਬੰਦਾ। ਇਹ ਭਰਾ ਨੇ ਸਾਨੂੰ ਗਿਫਟ ਕੀਤੇ ਗੇਅਰ ਲੀਵਰ ਲਿਆ ਕੇ ਸਾਰਿਆਂ ਨੂੰ, ਦਸ ਤਰਵੰਜਾ ਵਾਲੇ ਨੇ।
ਤੇ ਘੁੰਮਦੇ ਘੁਮਾਦੇ ਪਹੁੰਚ ਗਏ ਆ ਪਿੰਡ ਜਗਤਪੁਰ ਤੇ ਹੁਣ ਦੇਖਦੇ ਆ ਬਲੌਗ ਕਿੱਧਰ ਨੂੰ ਜਾਂਦਾ ਆ। ਤੇ ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਪਹੁੰਚ ਗਏ ਪਿੰਡ ਜਗਤਪੁਰ ਤੇ ਆਪਣੀ ਦਸ ਸਤਵੰਜਾ, ਦਸ ਸਤਵੰਜਾ ਇਹ ਵੀ ਘੈਂਟ ਆ ਰਾਣੀ ਸੁੰਦਰਾ ਆਪਣੀ, ਇਹ ਵੀ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ, ਸਿਰਾ ਲੱਗਦੀ ਇਹ ਵੀ ਆਪਣੇ ਮਨੀ ਭਰਾ ਵਾਲੀ ਰਾਣੀ ਸੁੰਦਰਾ। ਤੇ ਹੁਣ ਘਰੇ ਪਹੁੰਚ ਗਿਆ, ਮੈਂ ਕਿਹਾ ਚਾਹ ਦਾ ਕੱਪ ਪੀ ਕੇ ਫਿਰ ਜਾਣਾ ਹੈ ਪਿੰਡ ਟਾਲ ਮਜਾਰੇ ਨੂੰ। ਓਏ ਹੋਏ ਹੋਏ ਹੋਏ, ਚਿੱਕੜ, ਗੱਡੀਆਂ ਦਾ ਹਾਲ ਬਹੁਤ ਮਾੜਾ ਹੋ ਗਿਆ ਮੀਂਹ 'ਚ। ਐਨ ਧਵਾ ਕੇ ਨਾ ਲਿਚ ਲਿਚ ਕਰਾ ਖੜੀਆਂ ਕੀਤੀਆਂ ਸੀਗੀਆਂ। ਓਏ ਹੋਏ ਹੋਏ, ਦੋ ਦਿਨ ਐਨ ਗੱਡੀ ਧਵਾ ਧੂ ਖੜੀ ਕੀਤੀ ਸੀ, ਦੋ ਦਿਨ ਆਹ ਚੱਲਿਆ ਧੂੜ ਮਿੱਟੀ ਜਿਹੀ ਉੜੀ ਤੇ ਮੀਂਹ ਪਿਆ, ਗੱਡੀ ਦਾ ਹਾਲ ਦੇਖੋ। ਤੇ ਇੰਸ਼ੋਰੈਂਸ ਕਰਾ ਰਿਆਂ ਦੀ, ਮੈਂ ਕਿਹਾ ਵਿੱਚ ਪਾ ਕੇ ਰੱਖ ਦਈਏ ਇੰਸ਼ੋਰੈਂਸ ਆਨਲਾਈਨ, ਬਾਈ ਕਹਿੰਦਾ ਕੱਲ੍ਹ ਨੂੰ ਚੜ੍ਹ ਜਾਣੀ ਹੈ ਇਹ। ਤੇ ਪਹਿਲਾਂ ਐਸ ਬੀ I ਦੀ ਹੋਈ ਹੋਈ ਸੀ, ਐਸ ਬੀ I ਦੀ। ਭੈਣ ਸਤਿ ਸ਼੍ਰੀ ਅਕਾਲ ਜੀ। ਤੇ ਪਹਿਲਾਂ ਮਿੱਤਰੋ ਐਸ ਬੀ I ਦੀ ਕਰਾਈ ਹੋਈ ਸੀ ਆਪਾਂ, ਤੇ ਹੁਣ ਕਰਾਈ ਆ ਓਰੀਐਂਟਲ ਦੀ। ਹੈਗੀ ਉਹ ਵੀ ਸਰਕਾਰੀ ਆ, ਇਹ ਵੀ ਸਰਕਾਰੀ ਆ। ਕਲੇਮ ਉਹ 'ਚ ਵੀ ਦੋਏ ਮਿਲਣੇ, ਇਹ 'ਚ ਵੀ ਦੋਏ ਮਿਲਣੇ। ਇਹਦੇ ਨਾਲ ਦੀ ਹੁੰਦੀ ਸੀ ਹੁਣ ਤਰੇਹਠ ਹਜ਼ਾਰ ਰੁਪਏ ਦੀ, ਤਾਂ ਕਰਕੇ ਆਪਾਂ ਆਹ ਕਰਾ ਲਈ ਆ। ਤੇ ਕਾਗਜ਼ ਪੱਤਰ ਆਪਣੇ ਹੋ ਗਏ ਪੂਰੇ। ਭਰਾਵਾਂ ਦਾ ਬਹੁਤ ਖਿਆਲ ਰੱਖਣਾ ਪੈਂਦਾ ਪਰਮਿਟ ਵਾਲੀ ਗੱਡੀ ਦਾ, ਕਿਉਂਕਿ ਨਵਾਂ ਐਕਸਪੀਰੀਅੰਸ ਆ, ਪਹਿਲੀ ਵਾਰ ਲਈ ਨਾ ਆਪਾਂ ਪਰਮਿਟ ਵਾਲੀ ਗੱਡੀ, ਤਾਂ ਹੁਣ ਕਾਗਜ਼ ਪੱਤਰ ਇਹਦੇ ਸਾਰੇ ਹੋ ਗਏ ਪੂਰੇ। ਤੇ ਹੁਣ ਜਿਹੜਾ ਪਰਮਿਟ ਪੁਰਮਿਟ ਆਊਗਾ, ਟੈਕਸ ਟੁਕਸ ਲਾਣੇ, ਉਹਦਾ ਕਿਆ ਹਿਸਾਬ ਕਿਤਾਬ, ਉਹ ਪੁੱਛ ਕੇ ਉਹ ਵੀ ਕਰਾ ਲਾਂਗੇ। ਅੱਬਲ ਤਾਂ ਹੁਣ ਸਾਰਾ ਕੁਝ ਪੂਰਾ ਇਹਦਾ ਹੋ ਗਿਆ। ਓਏ ਸਾਡਾ ਅੰਮ੍ਰਿਤ ਕਿੱਥੇ ਆ? ਅਮਰ ਬਾਏ ਕਰਦੇ, ਬਾਏ ਬਾਏ ਕਰਦੇ, ਉਧਰ ਬਾਏ ਕਰਦੇ, ਫੋਨ 'ਚ ਬਾਏ ਕਰਦੇ, ਆਪਣੇ ਭਰਾਵਾਂ ਨੂੰ ਬਾਏ ਕਰਦੇ, ਬਾਏ ਕਰਦੇ ਫੋਨ 'ਚ, ਫੋਨ 'ਚ ਆਪਣੇ ਭਰਾਵਾਂ ਨੂੰ ਬਾਏ ਕਰਦੇ, ਬਾਏ ਟਾਟਾ ਕਰਦੇ। ਅੰਮ੍ਰਿਤ ਤੂੰ ਕਹ ਲਾਈਕ ਕਰ ਦਿਓ ਵੀਡੀਓ ਸਾਡੀ, ਲਾਈਕ ਕਰ ਦਿਓ ਵੀਡੀਓ ਸਾਡੀ, ਬਾਏ ਕਰਦੇ ਫੋਨ 'ਚ, ਬਾਏ ਕਰਦੇ ਆਪਣੇ ਭਰਾ ਨੂੰ, ਬਾਏ ਕਰਦੇ, ਟਾਟਾ ਬਾਏ ਕਰਦੇ, ਬਾਏ ਕਰਦੇ ਇੱਕ ਵਾਰ ਟਾਟਾ ਕਰਦੇ, ਟਾਟਾ ਬਾਏ ਬਾਏ ਕਰਦੇ ਫੋਨ 'ਚ। ਉਹ ਅੰਮ੍ਰਿਤ ਸਾਡੀ ਛੋਟੇ ਬਾਈ ਦੀ ਗੁੱਡੀਆ, ਛੋਟੇ ਬਾਈ ਦੀ ਗੁੱਡੀਆ। ਆਹ ਕੌਣ ਆ ਗਿਆ? ਕੌਣ ਅਮਰਤ, ਕੌਣ ਆਇਆ?
ਜਾ ਟੀਕਾ ਕਿੱਦਾਂ ਲਾਇਆ ਡਾਕਟਰ ਨੇ?
ਅਮਰਤ ਕੌਣ ਆਇਆ?
ਟੀਕਾ ਕਿੱਦਾਂ ਲਾਇਆ?
ਅਮਰਤ ਕੌਣ ਆ ਗਿਆ? ਅਮਰਤ ਕੌਣ ਹੈ? ਨੇਪਾਲੀ ਚਾਚਾ ਆ ਗਿਆ ਸਾਡਾ।
ਟੀਕਾ ਕਿੱਦਾਂ ਲੱਗਿਆ? ਟੀਕਾ ਕਿੱਦਾਂ ਲੱਗਿਆ?
ਅਮਰਤ ਕੌਣ ਆ ਗਿਆ? ਨੇਪਾਲੀ ਚਾਚੂ ਆ ਗਿਆ, ਨੇਪਾਲੀ।
ਨਹੀਂ।
ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਪਹੁੰਚ ਗਏ ਆ ਪਿੰਡ ਟਾਲ ਮਜਾਰੇ। ਤੇ ਮਸ਼ੀਨਰੀ ਖੜੀ ਸੀ ਬਾਹਰ, ਮਸ਼ੀਨਰੀ ਕਰਨ ਲੱਗਿਆ ਸ਼ੈੱਡ ਦੇ ਥੱਲੇ। ਤੇ ਰਾਹ ਚ ਆਉਂਦਾ ਬਲੌਗ ਦਾ ਯਾਰ ਮੈਨੂੰ ਚੇਤਾ ਭੁੱਲ ਜਾਂਦਾ, ਰਾਹ ਚ ਆਉਂਦਾ ਨੇ ਸ਼ਾਟ ਲਏ ਨਹੀਂ। ਤੇ ਰੀਪਰ ਆਪਣੇ ਖੜੇ ਆ ਬਾਹਰ, ਕਹਿੰਦੇ ਰੀਪਰ ਸ਼ੈੱਡ ਦੇ ਥੱਲੇ ਕਰ ਦਈਏ ਬਾਈ ਕਹਿੰਦਾ। ਇਹ ਟਰਾਲੀ ਇੱਥੇ ਲਾਉਣ ਲੱਗਿਆ ਹੁਣ। ਝੋਟਾ ਲਾਲ ਘੋੜਾ ਆਪਣਾ ਅੱਠ ਸੌ ਪਚਵੰਜਾ। ਫਰੂਟ ਬਹੁਤ ਘੈਂਟ ਲੱਗਿਆ ਇੱਥੇ ਛੋਟੇ ਬਾਈ ਦੇ, ਸਿਰਾ ਫਰੂਟ ਆ। ਅੱਧ ਨਾਲੋਂ ਵੱਧ ਬੂਟੇ ਪੱਟਤੇ ਬਾਈ ਨੇ, ਬਹੁਤ ਘੈਂਟ ਘੈਂਟ ਬੂਟੇ ਸੀ ਯਾਰ। ਤੇ ਮੀਂਹ ਪੈਂਦਾ ਸੀ, ਮਸ਼ੀਨਰੀ ਖਰਾਬ ਹੁੰਦੀ ਸੀ, ਰੀਪਰ ਉੱਪਰ ਬਾਹਰ ਪਿੱਛੇ ਸ਼ੈੱਡ ਦੇ ਬਾਹਰ ਲਾਏ ਹੋਏ ਆ। ਤਾਂ ਸ਼ੈੱਡ ਬੜਾ ਘੈਂਟ ਬਣਿਆ ਇੱਥੇ, ਸਾਰਾ ਸਮਾਨ ਖੜ ਜਾਂਦਾ, ਕੰਬਾਈਨ ਤੱਕ ਇੱਥੇ ਖੜ ਜਾਂਦੀ। ਕਾਫੀ ਟਾਈਮ ਬਾਅਦ ਚੋਂ ਆਇਆ ਇੱਥੇ ਨੂੰ, ਤੇ ਮੈਂ ਕਿਹਾ ਇਹ ਵੀ ਸ਼ਾਟ ਲਈਏ, ਮਸ਼ੀਨਰੀ ਆਪਣੀ ਖੜੀ ਹੈ। ਤੇ ਇੱਕ ਟਰਾਲੀ ਲੱਗ ਗਈ ਆਪਣੀ, ਤੇ ਹੁਣ ਉਹ ਵੀ ਲਾਣੀ ਇੱਧਰ।
ਮਸ਼ੀਨਰੀ ਨਾ, ਮਸ਼ੀਨਰੀ ਸਾਰੀ ਇੱਧਰ ਖੜੀ ਸੀ, ਟਰਾਲੀਆਂ ਟਰੂਲੀਆਂ ਰੀਪਰ ਉੱਪਰ ਚੱਕ ਕੇ ਅੰਦਰ ਕਰਨ ਲੱਗਿਆ ਸ਼ੈੱਡ ਥੱਲੇ। ਆਹ ਜਿਹੜਾ ਮੰਜਾ ਹੈ ਨਾ ਪਾਕਿਸਤਾਨ ਦਾ, ਇਹ ਸਾਡਾ ਅੰਕਲ ਪਾਕਿਸਤਾਨ ਤੋਂ ਲੈ ਕੇ ਆਇਆ ਸੀ, ਪਾਕਿਸਤਾਨ ਤੋਂ। ਭਾਈ ਇਹ ਪਾਕਿਸਤਾਨ ਦਾ ਮੰਜਾ ਤੁਹਾਨੂੰ ਪਤਾ? ਇਹ ਸਾਡਾ ਅੰਕਲ ਹੈ ਨਾ ਸ਼ਿੰਗਾਰਾ ਸਿੰਘ ਬੈਂਸ, ਪਾਕਿਸਤਾਨ ਤੋਂ ਲੈ ਕੇ ਆਏ ਸੀ, ਆਰਮੀ ਵਿੱਚ ਸੀਗੇ ਨਾ ਉਹ, ਜੌਬ ਕਰਦੇ, ਕੋਈ ਤਕੜੇ ਅਹੁਦੇ ਤੇ ਸੀ ਉਹ, ਅਹੁਦਾ ਤਾਂ ਮੈਨੂੰ ਪਤਾ ਨਹੀਂ। ਤੇ ਪਾਕਿਸਤਾਨ ਦਾ ਮੰਜਾ ਦੇਖੋ ਮਿੱਤਰੋ, ਬਹੁਤ ਭਾਰਾ ਯਾਰ, ਕੈਮਰੇ ਛੋਟਾ ਜਿਹਾ ਲੱਗਦਾ, ਬਹੁਤ ਬੜਾ ਭਾਰਾ। ਓਏ ਹੋਏ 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 ਹੋਏ, ਗੁਰੂ ਘਰ ਦੇਖੋ ਯਾਰ, ਕਿੰਨਾ ਵਧੀਆ ਵਿਊ ਆਉਂਦਾ ਯਾਰ, ਮੌਸਮ ਕਿੰਨਾ ਘੈਂਟ ਆ। ਵਾਹਿਗੁਰੂ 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 ਵਾਹਿਗੁਰੂ, ਕਿਆ ਬਾਤ ਹੈ ਯਾਰ, ਮੌਸਮ ਇੰਨਾ ਘੈਂਟ ਹੋਇਆ ਪਿਆ, ਬੱਦਲ ਦੇਖੋ। ਬਸ ਸਾਡਾ ਕੰਮ ਵੀ ਤਕਰੀਬਨ ਨਿਬੜਿਆ ਗਿਆ, ਇੱਕ ਲਾਤ ਅੰਦਰ ਤੇ ਇੱਕ ਦੋ ਕੁ ਰਹਿ ਗਏ, ਤੇ ਟਰਾਲੀਆਂ ਵੀ ਤਿੰਨ ਚਾਰ ਕੁ ਤਾਂ ਖੜੀਆਂ, ਦੋ ਬਾਹਰ ਖੜੀਆਂ, ਕਿਉਂਕਿ ਇੱਥੇ ਵਿਆਹ ਸੀਗਾ ਨਾ ਯਾਰ, ਗੁਆਂਢੀਆਂ ਦੀ ਕੁੜੀ ਦਾ ਵਿਆਹ ਸੀਗਾ, ਤਾਂ ਸਾਰਾ ਖਾਲੀ ਕੀਤਾ ਸੀਗਾ, ਤੇ ਟੈਂਟ ਲਾਏ ਸੀਗੇ ਵਿਆਹ ਤੇ, ਤਾਂ ਸਮਾਨ ਬਾਹਰ ਲਾਇਆ ਸੀਗਾ। ਤੇ ਹੁਣ ਲੱਗ ਪਿਆ ਮੀਂਹ, ਤਾਂ ਸਮਾਨ ਵੀ ਬਚਾਉਣਾ ਪੈਣਾ। ਤਾਂ ਹੁਣ ਇੱਧਰ ਨੂੰ ਆਏ ਆ, ਬਾਈ ਕਹਿੰਦਾ ਸਮਾਨ ਅੰਦਰ ਕਰਕੇ ਹੀ ਚੱਲਦੇ ਆ, ਨਾਲੇ ਭਾਬੀ ਨੂੰ ਛੱਡਣਾ ਸੀ, ਗੁੜੀਆਂ ਨੂੰ ਛੱਡਣਾ ਸੀ ਇੱਥੇ। ਓਏ ਹੋਏ ਹੋਏ, ਮੌਸਮ ਬੜਾ ਘੈਂਟ ਆ ਯਾਰ। ਫਲ ਫਰੂਟ ਇੱਥੇ ਇੰਨੇ ਘੈਂਟ ਹੁੰਦੇ ਸੀ ਨਾ ਯਾਰ, ਬੂਟੇ ਅੱਧ ਨਾਲੋਂ ਵੱਧ ਪੱਟ ਤੇ ਇਹਦੇ ਫਲ ਫਰੂਟ ਖਾ ਕੇ ਮਜ਼ਾ ਆ ਜਾਂਦਾ ਸੀ। ਮੈਂ ਬਹੁਤ ਬੇਰ, ਸਟ੍ਰਾਬੇਰੀਆਂ, ਪਤਾ ਨਹੀਂ ਕਿਆ ਕੁਛ, ਚੀਕੂ ਚੂਕੂ, ਸੰਤਰੇ, ਅਮਰੂਦ, ਪਤਾ ਨਹੀਂ ਕਿਆ ਕੁਛ ਇੱਥੇ ਮੈਂ ਖਾਧਾ ਤੋੜ ਤੋੜ ਕੇ। ਤੇ ਸੇਬ ਦਾ ਬੂਟਾ ਵੀ ਲੱਗਿਆ ਇੱਥੇ ਯਾਰ, ਐਪਲ ਦਾ। ਕਿੱਥੇ ਗਿਆ, ਇੱਥੇ ਕਿਤੇ ਹੁੰਦਾ ਸੀ ਯਾਰ ਸੇਬ ਦਾ ਬੂਟਾ। ਤੇ ਸਾਡੇ ਅੰਕਲ ਨੇ ਤਾਂ ਬਹੁਤ ਕੇਅਰ ਨਾਲ ਬੂਟੇ ਰੱਖੇ ਹੋਏ ਸੀ ਯਾਰ, ਤੇ ਪਤਾ ਨਹੀਂ ਕਿੱਥੇ ਗਿਆ, ਨਹੀਂ ਹੁੰਦਾ ਸੀ ਇੱਥੇ, ਪਤਾ ਨਹੀਂ ਸੁੱਕ ਗਿਆ ਯਾਰ, ਹੁੰਦਾ ਸੀ ਇਹ ਐਪਲ ਦਾ ਬੂਟਾ ਆਪਣੇ ਪੰਜਾਬ 'ਚ, ਮੰਨ ਸਕਦੇ ਹੋ ਤੁਸੀਂ ਬਾਬਿਓ? ਮੈਂ ਕਿਹਾ ਮੂਲੀਆਂ ਲੱਗੀਆਂ, ਤਾਜ਼ੀ ਤਾਜ਼ੀ ਮੂਲੀ ਪੱਟ ਕੇ ਖਾਣ ਲੱਗਿਆ, ਬੜੀ ਟੇਸਟੀ ਲੱਗਦੀ ਨਾ ਤਾਜ਼ੀ ਤਾਜ਼ੀ ਪੱਟ ਕੇ ਖਾਣੀ, ਬੜੀ ਟੇਸਟੀ ਲੱਗਦੀ। ਪਿੰਡ 'ਚ ਅਸੀਂ ਰਹਿੰਦੇ ਸੀ, ਖੇਤਾਂ ਬਹੁਤ ਲਾਉਂਦੇ ਹੁੰਦੇ ਸੀ, ਘਰ ਦੀ ਸਬਜ਼ੀ, ਗਾਜਰਾਂ, ਮੂਲੀਆਂ, ਸ਼ਲਗਮ, ਹੋਰ ਬਹੁਤ ਚੀਜ਼ਾਂ ਲਾਉਂਦੇ ਸੀਗੇ। ਆਹ ਵੀ ਜ਼ਿਆਦਾ ਤਾਜ਼ੀਆਂ ਕਰਨੀਆਂ ਚਾਹੀਦੀਆਂ। ਤੇ ਮੂਲੀ ਪੱਟੀ ਆ, ਪੱਟ ਕੇ ਖਾਂਦੇ ਆ, ਇਹਦਾ ਟੇਸਟ ਵੀ ਵੱਖਰਾ ਹੋਣਾ, ਐਨ ਮਿੱਠੀ ਮੂਲੀ ਨਾਲੇ ਘਰ ਦੀ, ਕੋਈ ਸਪਰੇਅ ਨਹੀਂ, ਕੋਈ ਦਵਾਈ ਨਹੀਂ। ਤੇ ਇਹ ਹੈਗਾ ਬਾਈ ਸਾਡਾ, ਨਾਲੇ ਚਾਹ ਚੱਕੀ ਫਿਰਦੇ, ਨਾਲ ਸਾਡਾ ਜੀਤਾ ਚੋਬਰ ਵੀ ਮਿਲ ਗਿਆ ਸੀਗਾ, ਪਿੰਡ ਅਟਾਲ ਮਜਾਰੇ ਆਏ ਸੀਗੇ, ਤੇ ਜਾਂਦੀ ਵਾਰ ਸਾਨੂੰ ਸਾਡਾ ਚੋਬਰ ਜੀਤਾ ਅਟਾਲ ਮਜਾਰੀਆ ਮਿਲ ਗਿਆ ਸੀਗਾ ਬਾਈ।
ਆਹ ਕਰਦਾ ਮੈਂ ਗੱਲ। ਹੈ ਓਏ, ਕੱਲ ਨੂੰ ਉਹ ਮੈਂ
ਤੇ ਮਿੱਤਰੋ ਮਿੱਤਰੋ ਹੁਣ ਚੱਲਣ ਲੱਗੇ ਆ ਪਿੰਡ ਨੂੰ ਵਾਪਸ। ਤੇ ਬਾਈ ਦੇਖ ਲਓ ਸਾਡੇ ਕੰਮ, ਚਾਹ ਪੀਂਦੇ ਗੱਡੀ ਤੁਰਿਆ ਵਾ, ਨਾਲੇ ਕਹਿੰਦੇ ਚਾਹ ਪੀ ਜਾਣੀ ਨਾਲੇ ਜਾਈ ਜਾਣਾ। ਐਦਾਂ ਵੀ ਅਸੀਂ ਕਰ ਲੈਂਦੇ, ਜੇ ਸਾਨੂੰ ਕਾਹਲੀ ਹੁੰਦੀ ਨਾ ਫਿਰ ਚਾਹ ਆਪਾਂ ਨਾਲੇ ਚੱਕ ਲੈਂਦੇ। ਮੈਂ ਵੀ ਇੱਦਾਂ ਕਰਨਾ, ਗੇੜਾ ਗੂੜਾ ਆ ਜਾਵੇ ਨਾ, ਚਾਹ ਮੈਂ ਨਾਲੇ ਚੱਕ ਲੈਣੀ, ਇੱਦਾਂ ਚਾਹ ਪੀਂਦੇ ਪੀਂਦੇ ਨੇ ਜਾਈ ਜਾਣਾ। ਭਰਾਵਾ ਸਾਢੇ ਛੇ ਹੋ ਗਿਆ, ਹਨੇਰਾ ਹੋ ਗਿਆ ਸਾਨੂੰ। ਆਪਾਂ ਸੋਚਿਆ ਸੀ ਤੇ ਅਪ ਡਾਊਨ ਕਰਨੀ ਆ, ਹਲੇ ਜਾ ਕੇ ਗੱਡੀ ਧੋਣੀ ਆ, ਰਾਤ ਨੂੰ ਅੰਮ੍ਰਿਤਸਰ ਨੂੰ ਜਾਣਾ ਹੈ। ਤੇ ਹੁਣ ਦੇਖਦੇ ਆ, ਮੀਂਹ ਵਾਲਾ ਮਾਹੌਲ ਆ, ਪਰ ਮੈਂ ਤਾਂ ਭਾਈ ਨੂੰ ਕਹਿੰਦਾ ਰਹਿਣ ਦੇ ਭਾਈ ਧੋਣ ਨੂੰ, ਫੇਰ ਲਿਬੜਨੀ ਆ ਗੱਡੀ।
ਹੂੰ
ਉੱਦਾਂ ਮਾੜਾ ਮੋਟਾ ਸਾਫ਼ ਕਰ ਲਿਓ, ਸ਼ੀਸ਼ੇ ਵੀ ਸਾਫ਼ ਕਰ ਲਿਓ, ਥੱਲਿਓਂ ਧੋਣ ਨੂੰ ਰਹਿਣ ਦਿਓ, ਫੇਰ ਲਿਬੜਨੀ ਆ।
ਹੂੰ
ਮੀਂਹ ਦੱਸਿਆ ਵਾ ਕੱਲ੍ਹ ਤੱਕ ਫੇਰ।
ਆ ਮੋਟਰ ਚਲਾ ਕੇ ਪਾਣੀ ਮਾਰ ਲਊਂਗਾ, ਮੈੜਾਂ ਨੂੰ ਭੈਣ ਸਾਫ਼ ਕਰਨੇ ਪੈਣੇ, ਮੈੜ ਗੰਦੇ ਆ।
ਹਾਂ, ਮੈਟ ਗੰਦੇ ਕਰਨੇ, ਉਹ ਤੁਹਾਨੂੰ ਕਰਨੇ ਪੈਣੇ।
ਹੂੰ।
ਹਾਂ, ਉਹ ਮੈਟ ਮਾੜੇ ਸਾਫ਼ ਕਰ ਲਿਓ, ਸ਼ੀਸ਼ੇ ਸ਼ੂਸ਼ੇ ਸਾਫ਼ ਕਰ ਲਿਓ, ਕਿਉਂਕਿ ਧੋਣ ਦਾ ਫਾਇਦਾ ਨਹੀਂ ਭਾਈ, ਫੇਰ ਲਿਬੜਨੇ ਹੀ ਆ, ਕਿਉਂਕਿ ਗਾਰਿਆਂ 'ਚ ਪੈਰ ਰੱਖਣੇ ਫੇਰ ਅੰਦਰ, ਫੇਰ ਉਹ ਦੁੱਗਣਾ ਮਿਹਨਤ ਦੁੱਗਣੀ ਹੋਣੀ।
ਧੋਣ ਦਾ ਫਾਇਦਾ ਨਹੀਂ ਮੈੜ।
ਕੱਲ੍ਹ ਨੂੰ, ਕੱਲ੍ਹ ਦਾ ਮੀਂਹ ਹੈ, ਪਰਸੋਂ ਨੂੰ ਸਵਾਰ ਕੇ ਕਾਰ ਵਾਸਤੇ ਧਵਾ ਲਾਂਗੇ ਵਧੀਆ ਤਰ੍ਹਾਂ।
ਹੂੰ।
ਹੁਣ ਟੈਂਪਰੇਰੀ ਸਾਫ਼ ਕਰ ਲਿਓ। ਤੇ ਮਿੱਤਰ ਪਿਆਰਿਓ, ਸੱਤ ਵੱਜ ਗਏ ਤੇ ਹੁਣ ਪਹੁੰਚ ਗਏ ਮੁੜ ਕੇ ਪਿੰਡ ਜਗਤਪੁਰ। ਤੇ ਹਾਲ ਮੀਂਹ ਨੇ ਇੰਨਾ ਕੁ ਮਾੜਾ ਹੋਇਆ ਵਾ, ਬਾਈ ਕਹਿੰਦਾ ਗੱਡੀ ਧੋਣੀ ਹੈ। ਮੈਂ ਕਿਹਾ ਗੱਡੀ ਰਹਿਣ ਦੇ ਧੋਣ ਨੂੰ, ਉਹ ਵੀ ਲਿਬੜੀ ਪਈ ਹੈ ਕੱਪੜਿਆਂ ਤੇ ਖੜੀ ਕੀਤੀ ਹੋਈ। ਐਤਕੀ ਕੰਮ ਕੁਮ ਹੈ ਹੀ ਨਹੀਂ ਯਾਰ, ਪਤਾ ਨਹੀਂ ਕਿਆ ਚੱਕਰ ਹੈ, ਪਤਾ ਨਹੀਂ ਸਾਡਾ ਹੀ ਨਹੀਂ ਚੱਲਦਾ ਹਨਾ। ਪਰ ਸਾਰੇ ਆਪਣੇ ਸਰਕਲ 'ਚ ਸਾਰੇ ਬੰਦੇ ਰੋਂਦੇ ਹੀ ਆ, ਕਹਿੰਦੇ ਐਤਕੀ ਕੰਮ ਹੈ ਨਹੀਂ ਐਤਕੀ ਯਾਰ, ਆਹ ਸੀਜ਼ਨ ਸਾਡਾ ਇੰਨਾ ਕੁ ਮਾੜਾ ਗਿਆ, ਤੁਸੀਂ ਗੱਲ ਛੱਡ ਦਿਓ। ਤੇ ਇਹ ਸੀਗਾ ਅੱਜ ਦਾ ਬਲੌਗ। ਬਲੌਗ ਤੁਸੀਂ ਦੇਖ ਲਿਆ, ਗੱਡੀ ਦੀ ਇੰਸ਼ੋਰੈਂਸ ਕਰਾਉਣ ਗਏ ਸੀਗੇ ਤੇ ਗੱਡੀ ਦਾ ਪਤਾ ਕਰਨ ਗਏ ਸੀ ਇੱਕ ਡਿਜ਼ਾਇਰ ਦਾ, ਸਾਡੇ ਬੀਜੇ ਬਾਈ ਨੇ ਲੈਣੀ ਆ, ਆਪਣੀ ਸਲਾਹ ਵੀ ਬਣਦੀ ਆ ਲੈਣ ਦੀ। ਆਹ ਗੱਡੀ ਸਾਡੀ ਵੇਚਣ ਦੀ ਸਲਾਹ ਬਣਦੀ ਹੈ, ਵੇਚ ਕੇ ਮੈਂ ਕਿਹਾ ਜਾਂ ਤਾਂ ਆਰਟੀਕਲ ਲੈ ਲਈਏ ਇੱਕ ਨਾਲ, ਜਾਂ ਫਿਰ ਨਵੀਂ ਡਿਜ਼ਾਇਰ ਕਢਾ ਲਈਏ ਹਨਾ। ਤੇ ਬਾਕੀ ਮਿੱਤਰੋ, ਇਹ ਸੀਗਾ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਯਾਰ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ। ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਜਿਹੇ ਕੰਟੈਂਟ ਦੇ ਨਾਲ। ਸਤਿ ਸ੍ਰੀ ਅਕਾਲ ਬਾਬਿਓ। ਇੱਕ ਡਰਾਈ ਕਲੀਨ ਕਰਾਉਣੀ ਸੀ ਗੱਡੀ ਯਾਰ, ਡਰਾਈ ਕਲੀਨ ਛੱਤ ਬਹੁਤ ਗੰਦੀ, ਬਾਕੀ ਤਾਂ ਸਾਰੀ ਐਨ ਸਾਫ਼ ਆ ਗੱਡੀ। ਤੇ ਅੰਦਰੋਂ ਮੈਟ ਮੂਟ ਹੋਏ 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 ਮਾੜਾ ਹਾਲ ਆ। ਦੇਖੋ ਯਾਰ, ਮੀਂਹ 'ਚ ਇੱਦਾਂ ਹੁੰਦਾ ਨਾ, ਮੀਂਹ ਪੈਣ ਲੱਗੇ ਆ, ਦੋ ਤਿੰਨ ਦਿਨ ਹੋ ਗਏ ਤੇ ਬਲੌਗ ਤਾਂ ਐਂ ਪੈਣਾ ਘੱਟੋ ਘੱਟ ਤਿੰਨ ਚਾਰ ਦਿਨਾਂ ਬਾਅਦ ਚੋਂ। ਤੇ ਹਾਲ ਬਹੁਤ ਮਾੜਾ ਹੋਇਆ ਵਾ। ਪਹਿਲਾਂ ਜਾਣਾ ਰਾਤ ਨੂੰ ਇੱਥੋਂ ਤੁਰਨਾ ਇੱਕ ਵਜੇ ਅੰਮ੍ਰਿਤਸਰ ਨੂੰ ਤੇ ਮੁੜ ਕੇ ਆ ਕੇ ਸਵੇਰ ਨੂੰ ਜਾਣਾ ਫਤਿਹਗੜ੍ਹ ਸਾਹਿਬ ਨੂੰ। ਤੇ ਬਾਕੀ ਹੁਣ ਦੇਖਦੇ ਹਾਂ ਜਨਵਰੀ 'ਚ ਵੀ ਕਿੱਦਾਂ ਦਾ ਕੰਮ ਚੱਲਦਾ, ਕਿਆ ਚੱਲਦਾ ਨਾ। ਲੈ ਵੀ ਮਿੱਤਰੋ, ਸਾਫ ਸਫਾਈਆ ਚੱਲ ਪਿਆ। ਤੇ ਮੈਂ ਕਿਹਾ ਮੋਟੀ ਮੋਟੀ ਭਾਜੀ ਧੋ ਲਈ, ਫੇਰ ਜਾਂਦੀ ਲਿਬੜਨੀ ਹੈ, ਉਹ ਚਿੱਕੜ ਬਹੁਤ ਹੋਇਆ ਪਿਆ ਯਾਰ। ਪਰ ਹੁਣ ਗੰਦੀ ਗੱਡੀ ਵੀ ਚਲਾਉਣ ਨੂੰ ਦਿਲ ਨਹੀਂ ਕਰਦਾ, ਆਪਣਾ ਹੀ ਦਿਲ ਨਹੀਂ ਕਰਦਾ ਹਨਾ, ਸਵਾਰੀ ਸਾਹਮਣੇ ਨਾਲ ਹਨਾ, ਕਈ ਵਾਰੀ ਬੰਦਾ ਦੇਖਦਾ ਆਪਣਾ ਹੀ ਚਲਾਉਣ ਨੂੰ ਦਿਲ ਨਹੀਂ ਕਰਦਾ। ਇੱਦਾਂ ਦੀ ਗੱਡੀ ਕਦੇ ਰੱਖੀ ਨਹੀਂ ਯਾਰ, ਆਪਾਂ ਨੂੰ ਆਪਾਂ ਨੂੰ ਸ਼ੁਰੂ ਤੋਂ ਆਦਤ ਆ ਫਿਰ ਸਾਫ਼ ਸੁਥਰੀ ਉਹ ਗੱਡੀ ਰੱਖਣੀ। ਤੇ ਆਪਾਂ ਤਾਂ ਕਦੇ ਯਾਰ ਮਿੱਟ ਮੁੱਟ ਲੱਗਣੇ ਨਹੀਂ ਦਿੱਤਾ ਗੱਡੀ ਨੂੰ। ਤੇ ਹੁਣ ਮੀਂਹ ਕਰਕੇ ਬਸ ਹਾਲ ਮਾੜਾ ਹੋ ਗਿਆ, ਕਿਉਂਕਿ ਦੋ ਤਿੰਨ ਦਿਨ ਹੋ ਗਏ ਲਗਾਤਾਰ ਮੀਂਹ ਲੱਗੇ ਨੂੰ, ਹਾਲ ਇੰਨਾ ਕੁ ਮਾੜਾ ਹੋਇਆ ਪਿਆ ਨਾ। ਆ ਵੀ ਐਨ ਧਵਾ ਕੇ ਖੜੀ ਕੀਤੀ ਹੋਈ ਸੀ, ਮੀਂਹ ਨਾਲ ਬਸ ਗਹਿ ਗੱਚ ਹੋ ਗਿਆ ਕੰਮ। ਦੇਖੋ ਇੱਧਰ ਕ੍ਰਿਸਟਾ ਦਾ ਹਾਲ ਸਾਡੀ।